ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਫਾਰਮ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਵੀਰ ਦਾ ਫਾਰਮ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਨੇ ਬਾਈ ਦੀ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ, ਠੀਕ ਠਾਕ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਠੀਕ ਆ ਬਾਈ, ਆਪਣੇ ਫਾਰਮ ਦੀਆਂ ਵੈੜਾਂ ਨੇ ਇਹ?
ਹਾਂਜੀ ਹਾਂਜੀ, ਫਾਰਮ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਉਗੋਕੇ।
ਠੀਕ ਹੈ ਜੀ।
ਮੂਹਰੇ ਤਪਾ ਤੋਂ ਪੱਖੋ ਕੈਂਚ ਆਪਣੇ ਰੋਡ ਲੰਘਦਾ ਜੀ। ਤਪਾ 10 ਕਿਲੋਮੀਟਰ, ਪੱਖੋ ਕੈਂਚ 3 ਕਿਲੋਮੀਟਰ ਜੀ।
ਠੀਕ ਹੈ ਬਾਈ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ।
ਤਪਾ ਬਾਈ, ਨੇੜੇ ਤਪਾ ਤੇ ਪੱਖੋ ਕੈਂਚੀਆਂ, ਬਰਨਾਲਾ ਵੀ ਨੇੜੇ ਰਹਿ ਜਾਂਦਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
7657868341 ਜੀ।
ਠੀਕ ਆ ਬਾਈ, ਇਹ ਵੀ ਉਹਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ 12 ਦਿਨ ਹੋ ਗਏ ਸੂਈ ਨੂੰ।
12 ਦਿਨ ਹੋ ਗਏ।
ਹਾਂ, ਬੱਚਾ ਬੱਚਾ ਜੀ ਨਾਲ।
ਬੱਚਾ ਕੀ ਦੇਤਾ ਜੀ? ਬੱਚਾ ਦੇਤਾ।
ਹਾਂਜੀ।
ਕਿੰਨਾ ਦੁੱਧ ਆ ਨੈਟ ਹੁਣ?
14 ਲੀਟਰ ਦੁੱਧ ਆ ਜੀ ਥੱਲੇ।
ਨੈਟ ਤਿਆਰ ਆ ਬਾਈ?
ਹਾਂਜੀ ਹਾਂ, 14 ਲੀਟਰ ਤਿਆਰ ਆ ਜੀ।
ਠੀਕ ਆ ਬਾਈ, ਖੋਲੀ ਵੀ ਤੋਰ ਦੇ। ਬਾਜੂ ਦੁੱਧ?
ਹਾਂ ਹਾਂ ਬਾਈ, ਬਾਜੂ ਸੇਵਾ ਨਾਲ ਤਾਂ ਬਾਜੂ ਬਾਈ ਹੋਰ।
ਠੀਕ ਆ। ਕੱਦ ਚੰਗਾ ਬਾਈ, ਰਾਜੀ ਆ, ਸਮੀ ਪਲੀ ਆ ਵੜ, ਫੇਸ ਚੰਗਾ, ਤੋਰਾ ਤਾਰਾ ਚੈੱਕ ਕਰ ਲਓ। ਚਵਾਈ ਚੁਈ ਕਿਵੇਂ ਆ?
ਚਬਾਈ ਪੂਰੀ ਪੋਲੀ ਨਰਮਾ ਪੂਰੀ।
ਮਸ਼ੀਨ ਤੇ ਕਰਦੇ ਹੋ ਬਾਈ?
ਹਾਂਜੀ ਹਾਂਜੀ, ਮਸ਼ੀਨ ਨਾਲ।
ਠੀਕ ਆ, ਹੱਥੀ ਵੀ ਚਵਾ ਲੈਂਦੀ ਹੋ?
ਹਾਂਜੀ, ਹੱਥ ਵੀ ਚਵਾ ਲੈਂਦੀ ਹੈ।
ਠੀਕ ਆ ਬਾਈ, ਹੱਥੀ ਵੀ ਬਾਈ ਕਹਿੰਦਾ ਚਵਾ ਲੈਂਦੀ ਆ।
ਆਇਓ ਤਾਂ।
ਠੰਡੀ ਸੀਲ ਪੂਰੀ ਆ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ ਬਾਈ ਤਕਰੀਬਨ 11:22 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮਾਂ ਵਾਲੀ ਨੇ ਵਧੀਆ ਤਿਆਰ ਕਰ ਲੈਣਾ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ 62,000 ਰੁਪਇਆ ਕਰਾਈ ਆਪਾਂ ਦਾ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ? 62,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਨੇੜ ਤੋਂ ਚੈੱਕ ਕਰ ਲਓ, ਚਵਾਈ ਚੁਈ ਚੰਗੀ ਆ ਬਾਈ ਕਹਿੰਦਾ, ਮੁੱਠੀ ਵਾਲਾ ਥਣ ਲੱਗਿਆ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ, ਰਾਤ ਹੀ ਸੂਈ ਹੈ ਇਹ।
ਰਾਤ ਸੂਈ ਆ, ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਬੱਚਾ ਕੀ ਦੇਤਾ?
ਬੱਚਾ ਬੱਚਾ ਜੀ ਇਹਦੇ ਮਗਰ ਵੀ।
ਬੱਚਾ ਦੇਤਾ।
ਹਾਂਜੀ।
ਚੰਗਾ ਊਂ ਟੀਕਾ ਚੰਗਾ ਭਰਾਇਆ ਸੀ।
ਟੀਕਾ ਚੰਗਾ ਭਰਾਇਆ ਸੀ ਜੀ।
ਠੀਕ ਆ ਬਾਈ, ਕਿੰਨਾ ਬੌਲਾ ਹੁਣ ਬਾਈ?
ਹਾਂਜੀ। ਇਹ ਥੱਲੇ 16 ਲੀਟਰ ਤਿਆਰ ਆ ਜੀ।
ਠੀਕ ਆ।
ਹਾਂਜੀ।
ਜੇਰ ਪੈ ਗਈ?
ਜੇਰ ਪੈ ਗਈ ਜੀ, ਜੇਰ ਦੀ ਵੀਡੀਓ ਹੈਗੀ ਆਪਣੇ ਕੋਲ।
ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ ਬਾਈ?
25 ਲੀਟਰ ਦੁੱਧ ਤਿਆਰ ਸੀ ਇਹ ਥੱਲੇ।
ਠੀਕ ਆ ਬਾਈ, ਥਣ ਬਹੁਤ ਚੰਗਾ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਆਰਡਰ ਕਮਾਲ ਦਾ ਬਾਈ।
ਹਾਂ, ਥਣ ਬਹੁਤ ਵਧੀਆ ਲੱਗਿਆ ਜੀ।
ਪਿਛਾਂ ਤੋਂ ਵੀ ਆਰਡਰ ਚੈੱਕ ਕਰ ਲਓ, ਬਹੁਤ ਚੰਗਾ, ਚੰਗੀ ਆ ਬੈੜ ਬਾਈ। ਖੋਲੀ ਬਾਈ, ਤੋਰ ਕੇ ਦਿਖਾ ਦੇ।
ਸੂਈ ਸਵਾਈ ਆ ਬਈ, ਰਾਤ ਹੀ ਬਾਈ ਨੇ ਦੱਸਿਆ ਵੀ ਸੂਈ ਆ ਹਨਾ। ਫੇਸ ਬਹੁਤ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਵੀ ਚੰਗਾ ਗਾ। ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਇਹਦਾ ਮੁੱਲ ਹੈਗਾ ਜੀ 85,000 ਰੁਪਇਆ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਿਆਂਗੇ ਜੀ ਫਿਰ ਤਾਂ।
ਠੀਕ ਆ, 85,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਮੁੱਠੀ ਵਾਲਾ ਥਣ ਲੱਗਿਆ ਬਈ, ਕੱਲਾ ਕੱਲਾ ਥਣ ਵਾਲਾ, ਕਿਆ ਬਾਤ। ਮੁੱਲ ਜਾਇਜ਼ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ।
ਹੋ ਜੂਗਾ।
ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।